ਹਾਂਜੀ ਬਾਈ, ਸਤਿ ਸ੍ਰੀ ਅਕਾਲ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਜੋ ਆਪਣੇ ਪੰਜਾਬ ਦੀ ਬਹੁਤ ਵੱਡੀ ਗੱਲ ਦੱਸਣ ਜਾ ਰਹੇ ਹਾਂ। ਜਿਵੇਂ ਆਪਣੇ ਪੰਜਾਬੀਆਂ ਨਾਲ ਸਾਰਿਆਂ ਨਾਲ ਧੱਕਾ ਹੋਇਆ, ਜੋ ਵੀ ਆਪਣੇ ਜੋ ਪੰਜਾਬ ਦੀ ਗੱਲ ਕਰੀ ਆ, ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਗਿਆ ਤੇ ਉਹਨਾਂ ਦੇ ਵਿੱਚ ਇੱਕ ਆਉਂਦੇ ਆ lakha sidhana, ਜੋ ਵੀ ਆਪਣੇ ਪੰਜਾਬ ਦੇ ਨਾਲ ਹਰ ਵਕਤ ਖੜੇ ਰਹੇ ਆ। ਜਦੋਂ ਆਪਣੇ ਸੰਭੂ ਬਾਰਡਰ ਤੇ ਵੀ ਕਿਸਾਨਾਂ ਭਰਾਵਾਂ ਨੇ ਧਰਨਾ ਲਾਇਆ ਸੀ, ਉੱਥੇ ਵੀ ਦੇਖ ਲਓ ਤੁਹਾਨੂੰ ਸਰਕਾਰਾਂ ਨਾਲ ਭਿੜੇ ਆਗੇ ਤੇ ਉਦੋਂ ਐ ਲਾ ਲਓ ਵੀ ਕਈ ਆਪਣੇ ਕਿਸਾਨਾਂ ਦੀਆਂ ਜਾਨਾਂ ਵੀ ਗਈਆਂ ਗੀਆਂ। ਬੱਚਿਆਂ ਦੇ ਮੰਨ ਕੇ ਚਲੋ ਜਾਂ ਇੱਕ ਦੋ ਦੀ ਮੌਤ ਵੀ ਹੋਈ ਆ। ਆਪਣੇ ਜੋ ਬਜ਼ੁਰਗ ਉੱਥੇ ਬਿਮਾਰ ਵੀ ਹੋ ਗਏ ਸੀ, ਜੋ ਆਪਣੇ ਮੰਨ ਕੇ ਚਲੋ ਕਿਸਾਨ ਭਰਾ ਉੱਥੇ ਬਿਮਾਰ ਵੀ ਹੋ ਗਏ ਸੀਗੇ। ਇਹਦਾ ਕਰਕੇ ਹੁਣ ਗੱਲ ਕਰੀਏ ਜੋ ਸਰਕਾਰਾਂ ਦੀ ਆ, ਸਰਕਾਰਾਂ ਨਾਲ ਆਪਾਂ ਜੋ ਲੜਦੇ ਆ ਤੇ ਬਈ ਆਪਣੇ ਜੋ ਭਰਾ ਗਏ, ਜਿੰਨੇ ਵੀ ਕਿਸਾਨ ਭਰਾ ਇਕਜੁੱਟ ਹੋ ਕੇ lakha sidhana ਨਾਲ ਬਈ ਰਲ ਮਿਲ ਕੇ ਚੱਲੋ। ਹੁਣ ਜੋ ਅੱਜ ਦੀ ਬਹੁਤ ਵੱਡੀ ਗੱਲ ਆ, ਰਾਤ ਜੋ ਬੰਦਾ ਪੰਜਾਬ ਨਾਲ ਖੜਨ ਵਾਲਾ ਤੇ ਹੁਣ ਉਹਦੇ ਨਾਲ ਖੜੋ ਬਈ। ਹੁਣ ਰਾਤ ਦੀ ਜੋ ਆਪਾਂ ਲਾਈਵ ਵੀਡੀਓ ਮੈਂ ਦੇਖੀ ਆ, ਰਾਤ ਕਰੀਬ 9 ਦੇ 10 ਵਜੇ ਦੇ ਵਿੱਚ ਵਿੱਚ, ਕਿਉਂਕਿ ਅੱਜ ਤੋਂ 2-4 ਦਿਨ ਪਹਿਲਾਂ ਬਾਈ ਦੇ ਤੁਸੀਂ ਬਿਆਨ ਤੁਸੀਂ ਵੀ ਸੁਣੇ ਹੋਣਗੇ, ਜੋ ਆਪਾਂ ਕਹਿੰਦੇ ਬੁੱਢਾ ਦਰਿਆ ਜਿਹਦੇ ਵਿੱਚ ਕੀ ਫੈਕਟਰੀਆਂ ਦਾ ਪਾਣੀ ਪਾਇਆ ਗਿਆ, ਗੰਦਾ ਪਾਣੀ ਬਈ ਫੈਕਟਰੀਆਂ ਦਾ, ਤੇ ਆਪਣੇ ਉਹੀ ਕਿਵੇਂ ਨਾ ਕਿਵੇਂ ਘਰਾਂ ਦੇ ਵਿੱਚ ਆਉਂਦਾ, ਕਿਉਂਕਿ ਪਹਿਲਾਂ ਸਾਫ਼ ਪਾਣੀ ਸੀ ਉਹਦੇ ਵਿੱਚ ਤੇ ਆਪਾਂ ਨੂੰ ਬਈ ਉਹਦਾ ਕਹਿਣ ਦਾ ਮਤਲਬ ਫੈਕਟਰੀਆਂ ਦਾ ਪਾਣੀ ਪਾਇਆ ਗਿਆ। ਇਹਦੇ ਕਰਕੇ ਆਪਾਂ ਨੂੰ ਬੱਚਿਆਂ ਨੂੰ ਬਿਮਾਰੀਆਂ ਵੱਧਦੀਆਂ ਗਈਆਂ, ਕਿਉਂਕਿ ਜਿੱਥੋਂ ਦੀ ਵੀ ਲੰਘਦਾ ਉਹ ਪਾਣੀ ਜਿੱਧਰ ਦੀ, ਤੇ ਉਹਦੇ ਮੰਨ ਕੇ ਚਲੋ ਫੈਕਟਰੀਆਂ ਦਾ ਗੰਦਾ ਪਾਣੀ ਹੁੰਦਾ, ਕੀ ਪਤਾ ਕਿੰਨਾ ਕੁ ਕੁਛ ਪਾਇਆ ਹੁੰਦਾ ਉਹਦੇ 'ਚ, ਸਾਫ਼ ਪਾਣੀ ਨੂੰ ਗੰਦਾ ਕਰ ਦਿੱਤਾ ਗਿਆ ਬਾਈ। ਜੋ ਕਿ ਬਾਈ ਨੇ ਆ 2-3 ਦਿਨ ਪਹਿਲਾਂ ਬਿਆਨ ਕਰੇ ਸੀ ਵੀ ਆਪਾਂ ਭਾਈ 13 ਤਰੀਕ ਨੂੰ ਐਸ ਆਉਣ ਵਾਲੀ ਨੂੰ ਵੀ ਉੱਥੇ ਬੰਨ ਮਾਰਨਾ ਤੇ ਇਕੱਠ ਕਰਨਾ ਤੇ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਆ। ਹੁਣ ਸਰਕਾਰ ਨੂੰ ਇੰਨਾ ਪਤਾ ਸੀ ਵੀ ਜੋ ਬਾਈ lakha sidhana ਗੱਲ ਕਹਿ ਦਿੰਦੇ ਆ ਵੀ ਇਹਦੇ ਮਗਰ ਲੋਕ ਲੱਗਦੇ ਵੀ ਆ, ਜਿੱਥੇ ਵੀ ਗਏ ਆ ਉੱਥੇ ਜਿੱਥੇ ਬਾਈ lakha sidhana ਇੱਕ ਵੀਡੀਓ ਪਾ ਦੇ ਤੇ ਆਪਣੇ ਪੰਜਾਬੀ ਲੱਖਾਂ ਦੀ ਗਿਣਤੀ 'ਚ ਪਹੁੰਚ ਜਾਂਦੇ ਆ ਉੱਥੇ। ਹੁਣ ਇਹਨਾਂ ਨੂੰ ਇਹ ਡਰ ਆ ਵੀ ਦੇਖੋ ਜੋ ਪੰਜਾਬ ਦੀ ਗੱਲ ਕਰਨ ਵਾਲਾ ਹੁੰਦਾ ਹਰ ਕਿਸੇ ਨੂੰ ਇਹਨਾਂ ਨੇ ਜੇਲ੍ਹ 'ਚ ਸਿੱਟਿਆ। ਪਹਿਲਾਂ ਗੱਲ ਕਰਾਂਗੇ ਆਪਾਂ ਸਾਰਿਆਂ ਤੋਂ, ਜਿਵੇਂ ਅੰਮ੍ਰਿਤਪਾਲ ਲਾ ਲਓ, ਅੰਮ੍ਰਿਤਪਾਲ ਜੋ ਇੰਨੀਆਂ ਵੋਟਾਂ ਤੇ ਬਹੁਤ ਵੱਡੀ ਲੀਡ 4,97,000 ਵੋਟ ਤੇ ਜਿੱਤੇ ਹੋਏ ਐਮਪੀ ਨੂੰ ਅੰਦਰ ਸਿੱਟਤਾ ਤੇ ਉਹਦਾ ਹਜੇ ਤੱਕ ਕੋਈ ਮੰਨ ਕੇ ਚਲੋ ਬਹੁਤ ਸਮੇਂ ਤੋਂ ਬੰਦ ਆ, ਕੋਈ ਉਹਦੀ ਹਜੇ ਤੱਕ ਪ੍ਰਕਿਰਿਆ ਸਾਹਮਣੇ ਨਹੀਂ ਆਈ ਆਪਣੇ, ਕਿਉਂਕਿ ਹਜੇ ਤੱਕ ਕੋਈ ਉਹਨਾਂ ਦਾ ਮੰਨ ਕੇ ਚਲੋ ਸਰਕਾਰ ਦਾ ਫੈਸਲਾ ਕੋਈ ਨਹੀਂ ਹਜੇ ਤੱਕ ਮਿਲਿਆ।
ਤਾਂ ਕਰਕੇ ਕਹਿੰਦੇ ਆ ਵੀ ਜੀ ਇਹ ਥਾਂ ਥਾਂ ਆਪਣੇ ਪੰਜਾਬੀਆਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਦੇ ਆਏ ਆ। ਜੋ ਪੰਜਾਬ ਦੀ ਗੱਲ ਕਰਦਾ, ਇਹ ਸਰਕਾਰਾਂ ਦੀ ਬਹੁਤ ਵੱਡੀ ਨਾਕਾਮੀ ਆ, ਕਿਉਂਕਿ ਜਿਹੜੇ ਲੋਕਾਂ ਨੇ ਜਿਤਾਇਆ ਹੁੰਦਾ, ਜੇ ਕੋਈ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ, ਚਾਹੇ ਕੋਈ ਵੀ ਆ। ਮੈਂ ਕਹਿਣਾ ਪੱਤਰਕਾਰਾਂ ਨੂੰ ਵੀ ਸਿੱਟ ਦੇਣ ਜੇ ਇਹ ਪੰਜਾਬ ਦੀ ਗੱਲ ਕਰਨ। ਇਹ ਤਾਂ ਬਸ ਸਿਰਫ ਇੰਨੀ ਗੱਲ ਜ਼ਰੂਰ ਆ ਬਈ, ਜੇ ਤਾਂ ਰਲ ਮਿਲ ਕੇ ਚੱਲੋਗੇ ਤਾਂ ਹੱਲ ਹੋ ਜੂਗਾ, ਤਾਂ ਨਹੀਂ ਤਾਂ ਆਪਾਂ ਨੂੰ ਜਿਵੇਂ ਹੁਣ ਪ੍ਰਵਾਸੀਆਂ ਨੂੰ ਲੈ ਕੇ ਬਾਈ ਨੇ ਗੱਲ ਵੀ ਕਰੀ ਸੀ, ਬਾਈ ਉੱਥੇ ਗਿਆ ਰਾਤ ਜਾ ਕੇ ਆਇਆ ਜੋ lakha sidhana, ਕਿਉਂਕਿ ਬਾਈ ਨੇ ਹੁਣ ਜੋ ਦੱਸਿਆ ਸੀ, ਜਿਹੜੇ ਮੁੰਡੇ ਦੇ ਅੱਖ ਦੇ ਵਿੱਚ ਛੁਰਾ ਮਾਰਿਆ ਸੀ, ਜੋ ਐਡਮਿਟ ਸੀ ਹਸਪਤਾਲ 'ਚ, ਉਹਦੀ ਕੱਲ੍ਹ ਹੱਤਿਆ ਮੰਨ ਕੇ ਚਲੋ ਵੀ ਉਹ ਗੁਜ਼ਰ ਚੁੱਕਿਆ ਸੀ। ਕੱਲ੍ਹ ਉਹ ਮੁੰਡਾ ਮੁੱਕ ਗਿਆ, ਪੰਜਾਬੀ 'ਚ ਜਿਵੇਂ ਆਪਾਂ ਕਹਿ ਦਈਏ ਵੀ ਉਹਦੀ ਮੌਤ ਹੋ ਚੁੱਕੀ ਬਾਈ। ਕਿਉਂਕਿ ਇੱਕ ਤਾਂ ਉਹਦੀ ਹੋ ਗਿਆ ਸੀ ਜਦੋਂ ਉਹਦੇ ਗਲ 'ਚ ਛੁਰਾ ਮਾਰਿਆ ਸੀ, ਕਿੰਨਾ ਟਾਈਮ ਤੁਹਾਨੂੰ ਵੀ ਪਤਾ, 2-3 ਦਿਨ ਧਰਨਾ ਲੱਗਿਆ ਰਿਹਾ ਤੇ ਸਰਕਾਰ ਨੇ 8 ਲੱਖ ਰੁਪਈਆ ਦੇ ਕੇ ਉੱਥੋਂ ਆਪਾਂ ਕਹਿ ਦਈਏ ਮੋਰਚਾ ਚੁਕਾ ਦਿੱਤਾ ਗਿਆ ਸੀ, ਕਿਉਂਕਿ ਇਹ ਪੰਜਾਬੀਆਂ 'ਚ ਆਪਣੇ ਘਾਟ ਆ। 8 ਲੱਖ ਰੁਪਈਆ ਦੇ ਕੇ ਉਹਨਾਂ ਨੇ ਮੋਰਚਾ ਵੀ ਚੱਕਿਆ ਸੀ, ਉਹ ਮੈਂ ਤੁਹਾਨੂੰ ਵੀਡੀਓ ਵੀ ਪਾਈ ਸੀਗੀ। ਤੇ ਜੋ ਰਾਤ ਦੀ ਗੱਲ ਆ ਬਾਈ, ਉੱਥੋਂ ਜਾ ਕੇ ਆਇਆ ਸੀ ਲੁਧਿਆਣੇ ਦੇ ਉੱਤੋਂ ਵੀ ਬਾਈ ਲੰਘ ਕੇ ਆਏ ਉੱਥੋਂ ਦੀ, ਉੱਥੇ ਵੀ ਇੱਕ ਘਟਨਾ ਵਾਪਰੀ ਆਪਣੇ ਪੰਜਾਬ ਦੇ ਇੱਕ ਵਿਅਕਤੀ ਨੂੰ ਪ੍ਰਵਾਸੀਆਂ ਨੇ ਜੋ ਕੰਡਿਆਂ ਵਾਲੀ ਤਾਰ ਹੁੰਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਖੇਤਾਂ ਦੇ ਵਿੱਚ ਗਲ 'ਚ ਪਾ ਕੇ ਤੇ ਉਹ ਜੋ ਪੰਜਾਬੀ ਆਪਣੇ ਦੀ ਹੱਤਿਆ ਕੀਤੀ ਇਹਨਾਂ ਨੇ, ਜੋ ਪ੍ਰਵਾਸੀਆਂ ਨੇ। ਤੇ ਇੱਕ ਜੋ ਮੁਸਲਮਾਨ ਨੇ ਬਈ ਆਪਣੇ ਪੰਜਾਬੀ ਮੁਸਲਮਾਨਾਂ ਦੇ ਸੀ 2-3 ਮੁੰਡੇ, ਤੇ ਆਪਣੇ ਪੰਜਾਬੀ ਦੇ ਸਿਰ 'ਚ ਪੱਥਰ ਮਾਰ ਕੇ, ਜਿਵੇਂ ਬਾਈ lakha sidhana ਦੱਸਦੇ ਆ, ਉਹਦੀ ਵੀ ਹੱਤਿਆ ਕਰਤੀ। ਤਾਂ ਕਹਿੰਦੇ ਥਾਂ ਥਾਂ ਤੇ ਅਪਰਾਧ ਵਧੀ ਜਾਂਦਾ ਆਪਣੇ ਪੰਜਾਬੀਆਂ ਦੇ, ਥਾਂ ਥਾਂ ਤੇ ਲੋਕ ਭਾਰੀ ਪਈ ਜਾਂਦੇ, ਕਿਉਂਕਿ ਏਕਾ ਹੈ ਨਹੀਂ ਬਈ ਪੰਜਾਬ ਦਾ ਤੇ ਪ੍ਰਵਾਸੀਆਂ ਦਾ ਆਪਾਂ ਕਹਿ ਦਈਏ ਪ੍ਰਭਾਵ ਜ਼ਿਆਦੇ ਆ। ਤੇ ਇਹ ਇੱਧਰ ਜਿਵੇਂ ਇਹਨਾਂ ਨੂੰ ਵੜਨ ਦਿੱਤਾ ਨਾ ਦੇਵੇ ਤਾਂ ਬਹੁਤ ਚੰਗੀ ਗੱਲ ਆ, ਇਹਨਾਂ ਨੂੰ ਵੜਨ ਨਹੀਂ ਦਿੱਤਾ ਚਾਹੀਦਾ ਇੱਧਰ ਆਪਣੇ। ਕਿਉਂਕਿ ਆਪਾਂ ਹੁਣ ਜੇ ਗੱਲ ਕਰੀਏ, ਜਦੋਂ ਇਹਨਾਂ ਨੂੰ ਇੱਧਰ ਪੰਜਾਬ 'ਚ ਵੜਦੇ ਆ, ਇਹਦੇ ਕਰਕੇ ਆਪਣੇ ਨਾਲ ਬਈ ਸਾਰੀਆਂ ਘਟਨਾਵਾਂ ਵਰਤਦੀਆਂ। ਜੇ ਇਹਨਾਂ ਨੂੰ ਇੱਧਰ ਵੜਨ ਹੀ ਨਾ ਦਿੱਤਾ ਤਾਂ ਫਿਰ ਇਹ ਕੀ ਕਰ ਲੈਣਗੇ ਬਈ ਇਹਦਾ ਕਰਕੇ ਆਪਣੇ। ਕਿਉਂਕਿ ਸਰਕਾਰਾਂ ਨੇ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੂੰਗਾ, ਜਿਹਦੇ ਵਿੱਚ ਕੀ ਆਪਣੇ ਜੋ ਇੱਥੋਂ ਦੇ ਲੋਕ ਲਾ ਲਓ, ਇਹਨਾਂ ਦੇ ਤਾਂ ਆਧਾਰ ਕਾਰਡ ਕੱਟੇ, ਆਧਾਰ ਕਾਰਡ ਕਹਿੰਦਾ ਮੈਂ, ਰਾਸ਼ਨ ਕਾਰਡ ਵੀ ਕੱਟੇ ਜਾਂਦੇ ਆ, ਤੇ ਕਾਪੀਆਂ ਲਾ ਲਓ, ਬੈਂਕਾਂ ਦੀਆਂ ਪੈਨਸ਼ਨਾਂ ਕੱਟੀ ਜਾਂਦੇ ਆ ਬਜ਼ੁਰਗਾਂ ਦੀਆਂ, ਤੇ ਇਹਨਾਂ ਦੇ ਪ੍ਰਵਾਸੀਆਂ ਦੇ ਕਿਧਰੇ ਆਧਾਰ ਕਾਰਡ ਬਣਵਾਉਂਦੇ ਆ, ਵੋਟਾਂ ਬਣਵਾ ਦਿੰਦੇ ਆ, ਤੇ ਇਹਨਾਂ ਨੂੰ ਕਮਰੇ ਵੀ ਦਿੱਤੇ ਜਾਂਦੇ ਆਪਣੇ ਲੋਕ, ਜੋ ਪੰਜਾਬੀਆਂ ਦੀ ਘਾਟ ਆ ਜੋ। ਤਾਂ ਕਰਕੇ ਕਹਿਣਾ ਚਾਹੁੰਦੇ ਆ ਬਾਈ, ਜੋ ਬਾਈ lakha sidhana ਦੀ ਵੀਡੀਓ ਅਸੀਂ ਵੈਸੇ ਤਾਂ ਰਾਤ ਹੀ ਦੇਖ ਲਈ ਸੀ, ਜੋ ਵੀਡੀਓ ਲਾਈਵ ਤੇ ਬਾਈ ਚੱਲੀ ਜਾਂਦਾ ਸੀ, ਕਿਉਂਕਿ 9-10 ਦੇ ਵਿੱਚ ਉਹਦੇ ਕੋਲੇ ਪੁਲਿਸ ਪਹੁੰਚੀ ਸੀ, ਪੰਜਾਬ ਦੀ ਪੁਲਿਸ, ਤੇ ਬਾਈ ਨੇ ਗੇਟ ਖੋਲ੍ਹਣ ਸਾਰ ਵੀਡੀਓ ਲਾਈਵ ਤੇ ਵੀ ਸੀ। ਹਾਲਾਂਕਿ ਪੁਲਿਸ ਵਾਲੇ ਨੂੰ ਪੁੱਛਿਆ ਵੀ, ਕਹਿੰਦਾ ਵੀ ਤੁਸੀਂ, ਮੈਂ ਹੁਣੀ ਆ ਕੇ ਖੜਾ ਲੁਧਿਆਣੇ ਤੋਂ ਅਜੇ, ਵੀ ਤੁਸੀਂ ਮੈਨੂੰ ਐਂ ਦੱਸੋ ਵੀ ਗ੍ਰਿਫਤਾਰ ਕਰਨ ਆਏ ਹੋ ਜਾਂ ਕਿਵੇਂ ਗੱਲਬਾਤ ਆ, ਮੈਨੂੰ ਦੱਸੋ, ਨਹੀਂ ਮੈਂ ਤੁਹਾਡੇ ਸਾਹਮਣੇ ਨਹੀਂ ਆਉਂਦਾ ਸੀ। ਬਾਹਰ ਖੋਲ੍ਹਤਾ ਸੀ ਬਾਈ ਨੇ ਲਾਈਵ ਤੇ। ਹਾਲਾਂਕਿ ਉਹ ਮੂੰਹ ਲੁਕਾਉਂਦੇ ਸੀਗੇ ਪੁਲਿਸ ਵਾਲੇ, ਪਰ ਹੈਗੇ ਸੀ ਬਹੁਤ, ਘੱਟੋ ਘੱਟ 6-7 ਗੱਡੀਆਂ। ਪਰ ਆਪਣੇ ਪੰਜਾਬ ਦੇ ਲੋਕਾਂ ਨੂੰ ਜਿਵੇਂ ਰਾਤ ਦੇ ਬਾਈ ਦੇ ਗੇਟ ਦੇ ਵਿੱਚ ਪੰਜਾਬੀ ਨਾਲ ਦੀ ਨਾਲ ਆ ਕੇ ਖੜ੍ਹ ਗਏ, ਜਦੋਂ ਪਤਾ ਲੱਗ ਗਿਆ ਵੀ ਬਾਈ ਤੇ ਹੁਣ ਇਸ ਟਾਈਮ ਪੁਲਿਸ ਚੱਕਣ ਜਾ ਰਹੀ ਹੈ ਬਾਈ ਨੂੰ, ਕਿਉਂਕਿ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਨੂੰ ਚੱਕਦੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਹੁਣ ਅਸੀਂ ਜੋ ਆਪਣੇ ਭਰਾ ਨੇ ਇੱਕ ਆਪਾਂ ਕਿਉਂਕਿ lakha sidhana ਦੀ ਟੀਮ ਚੋਂ ਆ, ਤੇ ਰਾਣਾ ਸਿੰਘ ਨਾਲ ਵੀ ਗੱਲ ਕਰੀਏ, ਜੋ ਇਹਨਾਂ ਦੇ ਚਾਚੇ ਦਾ ਮੁੰਡਾ lakha sidhana ਦੇ, ਉਹਨੇ ਸਾਰੀ ਗੱਲਬਾਤ ਦੱਸੀ ਹੈ। ਕਹਿੰਦਾ ਵੀ ਇਸ ਟਾਈਮ ਹੁਣ ਵੀ, ਅੱਜ ਵੀ, ਹੁਣ ਵੀ ਇਸ ਟਾਈਮ 9, ਘੱਟੋ ਘੱਟ 9 ਦਾ 10 ਦਾ ਟਾਈਮ ਹੋ ਗਿਆ ਤੇ ਵੀ ਬਾਹਰ 'ਚ ਖੜੀ ਹੈ ਪੁਲਿਸ ਅਜੇ ਤੱਕ ਵੀ। ਰਾਤ ਦੇ ਤਾਂ ਆਏ ਖੜੇ ਹੈਗੇ, ਕਿਉਂਕਿ ਉਹ ਗ੍ਰਿਫਤਾਰ ਕਰਨ ਹੀ ਆਏ ਹੋਣਗੇ ਵੀ ਇਹ ਪੰਜਾਬ ਦੀ ਗੱਲ ਕਰਦਾ, ਕਿਤੇ ਜੋ ਬੁੱਢਾ ਦਰਿਆ ਤੇ ਬੰਨ੍ਹ ਮਾਰਨ ਦੀ ਗੱਲ ਕਰੀ ਆ, ਵੀ ਆਪਾਂ ਉਦੋਂ ਪਹਿਲਾਂ ਪਹਿਲਾਂ ਇਹਨੂੰ ਗ੍ਰਿਫਤਾਰ ਕਰ ਲੈਂਦੇ ਆ, ਜੇਲ੍ਹ ਸੁੱਟ ਦਿੰਦੇ ਆ। ਵੀ ਆਪੇ ਲੋਕ ਬਹੁਤ ਮਗਰ ਲੱਗਦੇ ਆ lakha sidhana, ਕਿਉਂਕਿ ਪੰਜਾਬੀਆਂ ਨਾਲ ਖੜਾ ਹੈਗਾ। ਕਿੰਨੀਆਂ ਕੁੜੀਆਂ ਦੇ ਤਾਂ ਘਰ ਵਸਾ ਤੇ ਬਾਈ ਨੇ, ਪਤਾ ਨਹੀਂ ਕਿੰਨੇ, ਮੈਂ ਕਹਿਣਾ ਕਿੰਨੇ ਕੁ ਲੋਕਾਂ ਨਾਲ ਲੜਦਾ ਰਿਹਾ ਹੈਗਾ ਪੰਜਾਬ ਪਿੱਛੇ। ਤਾਂ ਕਰਕੇ ਕਹਿੰਦੇ ਆ ਬਈ ਜੋ ਚੰਗਾ ਬੰਦਾ ਉਹਦੇ ਨਾਲ ਖੜੋ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਕੋਈ ਆ ਟਾਵਾਂ ਟੱਲਾ। ਜਿਵੇਂ lakha sidhana ਲਾ ਲਓ, ਰੰਧਾਵਾ ਵੀ ਆ ਬਹੁਤ ਵਧੀਆ ਜੋ ਨਾਲ ਖੜੇ ਆ, ਤੇ ਭਾਨਾ ਸਿੱਧੂ। ਤੇ ਆਪਾਂ ਜੇ ਗੱਲ ਕਰੀਏ ਹੋਰ ਯੋਧਿਆਂ ਦੀ, ਜਿਵੇਂ ਆਪਾਂ ਕਹਿ ਦਈਏ ਅੰਮ੍ਰਿਤਪਾਲ, ਉਹਨੂੰ ਤਾਂ ਜੇਲ੍ਹ 'ਚ ਸਿੱਟ ਰੱਖਿਆ। ਮੈਂ ਕਹਿਣਾ ਜਿਵੇਂ ਪਹਿਲਾਂ ਵਾਲੀ ਵੀਡੀਓ 'ਚ ਵੀ ਮੈਂ ਚਿਤਾਰੀ ਹੈ ਗੱਲ, ਸੰਤ ਜਰਨੈਲ ਸਿੰਘ ਸੀ ਜਿਵੇਂ, ਜੇ ਮੈਂ ਕਹਿਣਾ ਉਹ ਹੁੰਦੇ ਸੰਤ ਜਰਨੈਲ ਸਿੰਘ, ਉਹਨਾਂ ਦੇ ਟਾਈਮਾਂ ਦੇ ਵਿੱਚ ਇੰਨਾ ਧੱਕਾ ਨਹੀਂ ਹੁੰਦਾ ਸੀ ਆਪਣੇ ਪੰਜਾਬੀਆਂ ਨਾਲ। ਤਾਂ ਕਰਕੇ ਇਹ ਧੱਕੇ ਹੋ ਰਿਹਾ ਬਈ, ਆਪਣੇ ਯੋਧੇ ਪੰਜਾਬ ਦੇ ਵਿੱਚੋਂ ਬਹੁਤ ਘੱਟ ਚੱਲੇ ਆ, ਤਾਂ ਕਰਕੇ ਇਹ ਸਰਕਾਰਾਂ ਧੱਕੇ ਕਰ ਰਹੀਆਂ। ਜੇ ਕੋਈ ਗੱਲ ਪੰਜਾਬ ਦੀ ਕਰਦਾ ਤਾਂ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ ਤੇ ਮੁੜ ਕੇ ਉਹਦਾ ਮੈਂ ਕਹਿਣਾ ਕੋਈ ਨਾ ਹੀ ਜ਼ਮਾਨਤ, ਨਾ ਹੀ ਕੋਈ ਉਹਨੂੰ ਪੈਰੋਲ ਦੇ ਦਿੰਦੇ ਆ। 2-2.5 ਘੰਟਿਆਂ 'ਚ ਬੰਦਾ ਕੀ ਕਰ ਲੂਗਾ? ਤਾਂ ਕਰਕੇ ਕਹਿੰਦੇ ਆ ਜਿੰਨੇ ਵੀ ਪੰਜਾਬੀ ਭਰਾਵਾਂ ਨੂੰ ਪਹਿਲਾ ਨੰਬਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਈ। ਪਤਾ ਕੀ ਆ, ਆਪਣੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਆਪਣੀ, ਆਮ ਮਾਮੂਲੀ ਵੀਡੀਓ ਨਹੀਂ, ਵਿਊ ਲੈਣ ਵਾਸਤੇ ਨਹੀਂ ਵੀਡੀਓ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਣੇ ਪੰਜਾਬ 'ਚ ਆਪਾਂ ਜੋ ਕੁਝ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਉਣੇ ਆ, ਜੋ ਕੁਝ ਹੁੰਦਾ, ਨਾ ਕਿ ਆਪਦੇ ਕੋਲੋਂ ਕੋਈ ਵੀਡੀਓ ਬਣਾ ਕੇ ਭੇਜਦੇ ਆ ਤੁਹਾਡੇ ਤੱਕ। ਚਲੋ ਜੀ, ਅੱਜ ਦਾ ਟੌਪਿਕ ਆਪਣਾ ਜੋ lakha sidhana ਬਾਰੇ ਆਪਾਂ ਬੋਲੇ ਆ, ਇਹ ਲਾਈਵ ਵੀਡੀਓ ਸੀਗੀ ਰਾਤ ਦੀ ਬਾਈ ਦੀ। ਤੇ ਹੁਣ ਵੀ ਇਸ ਟਾਈਮ ਵੀ ਉੱਥੇ ਪੁਲਿਸ ਤੈਨਾਤ ਆ, ਚਾਰ ਚੁਫੇਰੇ ਖੜੀ ਆ ਪੁਲਿਸ ਉੱਥੇ ਬਾਈ ਨੂੰ ਗ੍ਰਿਫਤਾਰ ਕਰਨ ਦੀ ਚੱਕਰ 'ਚ, ਕਿਉਂਕਿ ਉਹਨੂੰ ਪਤਾ ਵੀ ਪੰਜਾਬ ਦੇ ਲੋਕ ਬਾਈ lakha sidhana ਨਾਲ ਵੀ ਜੇ ਇੱਕ ਆਵਾਜ਼ ਮਾਰ ਦਿੰਦਾ ਬਾਈ, ਲੱਖਾਂ ਉੱਥੇ ਪੰਜਾਬੀ ਖੜੇ ਹੋ ਜਾਂਦੇ ਆਪਣੇ। ਤੇ ਹੁਣ ਹੱਕ ਇਹੀ ਬਣਦਾ ਆਪਣੇ ਭਰਾਵਾਂ ਦਾ, ਸਾਰਿਆਂ ਦਾ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਭੈਣਾਂ ਨੂੰ, ਭਰਾਵਾਂ ਨੂੰ ਵੀ ਗਰੁੱਪਾਂ ਦੇ ਵਿੱਚ ਪਾ ਦਿਆ ਕਰੋ ਸ਼ੇਅਰ, ਵੀਡੀਓ ਖਿਲਾਰ ਦਿਆ ਕਰੋ ਦੂਰ ਦੂਰ ਤੱਕ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਜੇ ਤੁਸੀਂ ਇੱਕ ਪੰਜਾਬੀ ਨੂੰ ਸਾਡੇ ਨੂੰ ਉਹ ਕਰੋਗੇ ਤਾਂ ਇੱਥੇ ਲੱਖਾਂ ਖੜੇ ਹੋਣਗੇ, ਜੇ ਇੱਕ ਨੂੰ ਬੰਦ ਕਰੋਗੇ। ਐ ਨਹੀਂ ਅਸੀਂ ਮਿਟਣੇਗੇ।
ਤਾਂ ਕਹਿਣਾ ਚਾਹੁੰਦੇ ਆ ਬਈ ਵੀ ਵੀਡੀਓ ਨੂੰ ਪੂਰਾ ਫੁੱਲ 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 ਤੋਂ ਫੁੱਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਬਈ। ਜੇ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਕੋਈ ਮਾਫ ਕਰ ਦਿਓ, ਕਿਉਂਕਿ ਆਪਣਾ ਅਜੇ ਨਵਾਂ ਨਵਾਂ ਚੈਨਲ ਆ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਜੋ ਕੁਝ ਬੋਲਦੇ ਆ ਉਹ ਸੱਚ ਬੋਲਦੇ ਆ, ਕਿਤੇ ਵਿੱਚ ਮਾੜਾ ਮੋਟਾ ਗਲਤ ਵੀ ਬੋਲਿਆ ਗਿਆ ਤਾਂ ਉਹ ਮਾਫ ਕਰੋ ਜੀ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।